ਜੰਮੂ ਕਸ਼ਮੀਰ ਦੇ ਸਿੱਖਾਂ ਨੂੰ ਬਹੁਤ-ਬਹੁਤ ਵਧਾਈ ਔਰ ਭਾਰਤ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦਾ ਬਹੁਤ-ਬਹੁਤ ਦਿਲੋਂ ਧੰਨਵਾਦ। ਲੰਬੇ ਸਮੇਂ ਤੋਂ, ਪਚੱਤਰ ਸਾਲ ਤੋਂ ਇੰਤਜ਼ਾਰ ਸੀ ਔਰ ਬੜੇ ਸਾਲਾਂ ਤੋਂ ਅਸੀਂ ਵੀ ਇਸ ਲੜਾਈ ਨੂੰ ਲੜ ਰਹੇ ਸੀ ਕਿ ਆਨੰਦ ਮੈਰਿਜ ਐਕਟ ਜੰਮੂ ਕਸ਼ਮੀਰ 'ਚ ਲਾਗੂ ਕੀਤਾ ਜਾਵੇ, ਸਿੱਖਾਂ ਦੇ ਆਪਣੇ ਆਨੰਦ ਕਾਰਜ ਜਿਹੜੇ ਨੇ, ਆਪਣਾ ਵਿਆਹ ਜਿਹੜਾ ਹੈ ਉਹ ਆਪਣੇ ਐਕਟ ਦੇ ਤਹਿਤ ਹੋ ਸਕੇ। ਜਦੋਂ ਇਸ ਦੀ ਜਾਣਕਾਰੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਜਾਣਕਾਰੀ ਦਿੱਤੀ ਗਈ, ਉਹਨਾਂ ਨੇ ਤੁਰੰਤ ਗ੍ਰਹਿ ਸਚਿਵ ਭੱਲਾ ਜੀ ਦੀ ਡਿਊਟੀ ਲਗਾਈ ਔਰ ਉਹਨਾਂ ਨੂੰ ਕਿਹਾ ਕਿ ਤੁਰੰਤ ਇਸ ਨੂੰ ਲਾਗੂ ਕਰਾਇਆ ਜਾਵੇ, ਰੂਲਸ ਫਰੇਮ ਕੀਤੇ ਜਾਣ। ਮੈਂ ਮਨੋਜ ਸਿਨਹਾ ਜੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕੱਲ੍ਹ ਇਸ ਨੂੰ ਨੋਟੀਫਾਈ ਕੀਤਾ ਹੈ। ਇਹਦੀ ਗਜਟ ਨੋਟੀਫਿਕੇਸ਼ਨ ਹੋ ਗਈ ਆ। ਹੁਣ ਜੰਮੂ ਕਸ਼ਮੀਰ ਦੇ ਸਿੱਖ ਜਿਹੜੇ ਨੇ, ਆਪਣੇ ਵਿਆਹ ਜਿਹੜਾ ਹੈ ਉਹ ਆਨੰਦ ਕਾਰਜ ਦੇ ਆਨੰਦ ਕਾਰਜ ਜਿਹੜੇ ਨੇ ਉਹ ਆਨੰਦ ਮੈਰਿਜ ਐਕਟ ਦੇ ਤਹਿਤ ਰਜਿਸਟਰ ਕਰਾ ਸਕਣਗੇ। ਉਹਨਾਂ ਨੂੰ ਹਿੰਦੂ ਮੈਰਿਜ ਐਕਟ ਦੇ ਤਹਿਤ ਰਜਿਸਟ੍ਰੇਸ਼ਨ ਦੀ ਜ਼ਰੂਰਤ ਨਹੀਂ ਰਹੀ। ਮੈਂ ਫਿਰ ਤੋਂ ਬਹੁਤ ਧੰਨਵਾਦ ਜਿੱਥੇ ਕਰਦਾ ਹਾਂ ਗ੍ਰਹਿ ਮੰਤਰੀ ਜੀ ਦਾ, ਅਮਿਤ ਸ਼ਾਹ ਜੀ ਦਾ, ਮਨੋਜ ਸਿਨਹਾ ਜੀ ਦਾ, ਜਿਹੜੇ ਲੈਫਟੀਨੈਂਟ ਗਵਰਨਰ ਨੇ। ਜੇ ਉੱਥੇ ਹੀ ਮੈਂ ਇਹ ਵੀ ਦੱਸਣਾ ਚਾਹੁੰਦਾ ਆਪਣੀਆਂ ਸਾਰੀਆਂ ਸਿੰਘ ਸਭਾਵਾਂ ਨੂੰ ਕਿ ਜਿਹੜੇ ਬਾਕੀ ਤੁਹਾਡੇ ਦੋ ਮੁੱਦੇ ਸੀਗੇ, ਅਸੀਂ ਉਹਦੇ ਤੇ ਵੀ ਕੰਮ ਕਰਦੇ ਪਏ ਹਾਂ। ਬਹੁਤ ਜਲਦੀ ਸਿੱਖਾਂ ਦੀ ਰਿਜ਼ਰਵੇਸ਼ਨ ਤੋਂ ਲੈ ਕੇ ਨੌਕਰੀਆਂ ਦੇ ਅੰਦਰ ਔਰ ਪੰਜਾਬੀ ਬੋਲੀ ਔਰ ਨਾਲ ਮਿਨੋਰਟੀ ਕਮਿਸ਼ਨ, ਇਹਦਾ ਵੀ ਤੁਰੰਤ ਜਲਦੀ ਪ੍ਰਭਾਵ ਤੋਂ ਲਾਗੂ ਕੀਤਾ ਜਾਏਗਾ। ਮੈਂ ਫਿਰ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰੀਆਂ ਸਿੱਖ ਸੰਸਥਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦੇ ਅੰਦਰ ਸਾਡਾ ਸਾਥ ਦਿੱਤਾ। ਜੰਮੂ ਕਸ਼ਮੀਰ ਦੇ ਸਿੱਖਾਂ ਨੂੰ ਬਹੁਤ-ਬਹੁਤ ਵਧਾਈ ਔਰ ਭਾਰਤ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦਾ ਬਹੁਤ-ਬਹੁਤ ਦਿਲੋਂ ਧੰਨਵਾਦ। ਲੰਬੇ ਸਮੇਂ ਤੋਂ, ਪਚੱਤਰ ਸਾਲ ਤੋਂ ਇੰਤਜ਼ਾਰ ਸੀ ਔਰ ਬੜੇ ਸਾਲਾਂ ਤੋਂ ਅਸੀਂ ਵੀ ਇਸ ਲੜਾਈ ਨੂੰ ਲੜ ਰਹੇ ਸੀ ਕਿ ਆਨੰਦ ਮੈਰਿਜ ਐਕਟ ਜੰਮੂ ਕਸ਼ਮੀਰ 'ਚ ਲਾਗੂ ਕੀਤਾ ਜਾਵੇ, ਸਿੱਖਾਂ ਦੇ ਆਪਣੇ ਆਨੰਦ ਕਾਰਜ ਜਿਹੜੇ ਨੇ, ਆਪਣਾ ਵਿਆਹ ਜਿਹੜਾ ਹੈ ਉਹ ਆਪਣੇ ਐਕਟ ਦੇ ਤਹਿਤ ਹੋ ਸਕੇ। ਜਦੋਂ ਇਸ ਦੀ ਜਾਣਕਾਰੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਜਾਣਕਾਰੀ ਦਿੱਤੀ ਗਈ, ਉਹਨਾਂ ਨੇ ਤੁਰੰਤ ਗ੍ਰਹਿ ਸਚਿਵ ਭੱਲਾ ਜੀ ਦੀ ਡਿਊਟੀ ਲਗਾਈ ਔਰ ਉਹਨਾਂ ਨੂੰ ਕਿਹਾ ਕਿ ਤੁਰੰਤ ਇਸ ਨੂੰ ਲਾਗੂ ਕਰਾਇਆ ਜਾਵੇ, ਰੂਲਸ ਫਰੇਮ ਕੀਤੇ ਜਾਣ। ਮੈਂ ਮਨੋਜ ਸਿਨਹਾ ਜੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕੱਲ੍ਹ ਇਸ ਨੂੰ ਨੋਟੀਫਾਈ ਕੀਤਾ ਹੈ। ਇਹਦੀ ਗਜਟ ਨੋਟੀਫਿਕੇਸ਼ਨ ਹੋ ਗਈ ਆ। ਹੁਣ ਜੰਮੂ ਕਸ਼ਮੀਰ ਦੇ ਸਿੱਖ ਜਿਹੜੇ ਨੇ, ਆਪਣੇ ਵਿਆਹ ਜਿਹੜਾ ਹੈ ਉਹ ਆਨੰਦ ਕਾਰਜ ਦੇ ਆਨੰਦ ਕਾਰਜ ਜਿਹੜੇ ਨੇ ਉਹ ਆਨੰਦ ਮੈਰਿਜ ਐਕਟ ਦੇ ਤਹਿਤ ਰਜਿਸਟਰ ਕਰਾ ਸਕਣਗੇ। ਉਹਨਾਂ ਨੂੰ ਹਿੰਦੂ ਮੈਰਿਜ ਐਕਟ ਦੇ ਤਹਿਤ ਰਜਿਸਟ੍ਰੇਸ਼ਨ ਦੀ ਜ਼ਰੂਰਤ ਨਹੀਂ ਰਹੀ। ਮੈਂ ਫਿਰ ਤੋਂ ਬਹੁਤ ਧੰਨਵਾਦ ਜਿੱਥੇ ਕਰਦਾ ਹਾਂ ਗ੍ਰਹਿ ਮੰਤਰੀ ਜੀ ਦਾ, ਅਮਿਤ ਸ਼ਾਹ ਜੀ ਦਾ, ਮਨੋਜ ਸਿਨਹਾ ਜੀ ਦਾ, ਜਿਹੜੇ ਲੈਫਟੀਨੈਂਟ ਗਵਰਨਰ ਨੇ। ਜੇ ਉੱਥੇ ਹੀ ਮੈਂ ਇਹ ਵੀ ਦੱਸਣਾ ਚਾਹੁੰਦਾ ਆਪਣੀਆਂ ਸਾਰੀਆਂ ਸਿੰਘ ਸਭਾਵਾਂ ਨੂੰ ਕਿ ਜਿਹੜੇ ਬਾਕੀ ਤੁਹਾਡੇ ਦੋ ਮੁੱਦੇ ਸੀਗੇ, ਅਸੀਂ ਉਹਦੇ ਤੇ ਵੀ ਕੰਮ ਕਰਦੇ ਪਏ ਹਾਂ। ਬਹੁਤ ਜਲਦੀ ਸਿੱਖਾਂ ਦੀ ਰਿਜ਼ਰਵੇਸ਼ਨ ਤੋਂ ਲੈ ਕੇ ਨੌਕਰੀਆਂ ਦੇ ਅੰਦਰ ਔਰ ਪੰਜਾਬੀ ਬੋਲੀ ਔਰ ਨਾਲ ਮਿਨੋਰਟੀ ਕਮਿਸ਼ਨ, ਇਹਦਾ ਵੀ ਤੁਰੰਤ ਜਲਦੀ ਪ੍ਰਭਾਵ ਤੋਂ ਲਾਗੂ ਕੀਤਾ ਜਾਏਗਾ। ਮੈਂ ਫਿਰ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰੀਆਂ ਸਿੱਖ ਸੰਸਥਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦੇ ਅੰਦਰ ਸਾਡਾ ਸਾਥ ਦਿੱਤਾ। ਜੰਮੂ ਕਸ਼ਮੀਰ ਦੇ ਸਿੱਖਾਂ ਨੂੰ ਬਹੁਤ-ਬਹੁਤ ਵਧਾਈ ਔਰ ਭਾਰਤ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦਾ ਬਹੁਤ-ਬਹੁਤ ਦਿਲੋਂ ਧੰਨਵਾਦ। ਲੰਬੇ ਸਮੇਂ ਤੋਂ, ਪਚੱਤਰ ਸਾਲ ਤੋਂ ਇੰਤਜ਼ਾਰ ਸੀ ਔਰ ਬੜੇ ਸਾਲਾਂ ਤੋਂ ਅਸੀਂ ਵੀ ਇਸ ਲੜਾਈ ਨੂੰ ਲੜ ਰਹੇ ਸੀ ਕਿ ਆਨੰਦ ਮੈਰਿਜ ਐਕਟ ਜੰਮੂ ਕਸ਼ਮੀਰ 'ਚ ਲਾਗੂ ਕੀਤਾ ਜਾਵੇ, ਸਿੱਖਾਂ ਦੇ ਆਪਣੇ ਆਨੰਦ ਕਾਰਜ ਜਿਹੜੇ ਨੇ, ਆਪਣਾ ਵਿਆਹ ਜਿਹੜਾ ਹੈ ਉਹ ਆਪਣੇ ਐਕਟ ਦੇ ਤਹਿਤ ਹੋ ਸਕੇ। ਜਦੋਂ ਇਸ ਦੀ ਜਾਣਕਾਰੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਜਾਣਕਾਰੀ ਦਿੱਤੀ ਗਈ, ਉਹਨਾਂ ਨੇ ਤੁਰੰਤ ਗ੍ਰਹਿ ਸਚਿਵ ਭੱਲਾ ਜੀ ਦੀ ਡਿਊਟੀ ਲਗਾਈ ਔਰ ਉਹਨਾਂ ਨੂੰ ਕਿਹਾ ਕਿ ਤੁਰੰਤ ਇਸ ਨੂੰ ਲਾਗੂ ਕਰਾਇਆ ਜਾਵੇ, ਰੂਲਸ ਫਰੇਮ ਕੀਤੇ ਜਾਣ। ਮੈਂ ਮਨੋਜ ਸਿਨਹਾ ਜੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕੱਲ੍ਹ ਇਸ ਨੂੰ ਨੋਟੀਫਾਈ ਕੀਤਾ ਹੈ। ਇਹਦੀ ਗਜਟ ਨੋਟੀਫਿਕੇਸ਼ਨ ਹੋ ਗਈ ਆ। ਹੁਣ ਜੰਮੂ ਕਸ਼ਮੀਰ ਦੇ ਸਿੱਖ ਜਿਹੜੇ ਨੇ ਆਪਣੇ ਵਿਆਹ ਜਿਹੜਾ ਹੈ ਉਹ ਆਨੰਦ ਕਾਰਜ ਦੇ ਆਨੰਦ ਕਾਰਜ ਜਿਹੜੇ ਨੇ ਉਹ ਆਨੰਦ ਮੈਰਿਜ ਐਕਟ ਦੇ ਤਹਿਤ ਰਜਿਸਟਰ ਕਰਾ ਸਕਣਗੇ। ਉਹਨਾਂ ਨੂੰ ਹਿੰਦੂ ਮੈਰਿਜ ਐਕਟ ਦੇ ਤਹਿਤ ਰਜਿਸਟ੍ਰੇਸ਼ਨ ਦੀ ਜ਼ਰੂਰਤ ਨਹੀਂ ਰਹੀ। ਮੈਂ ਫਿਰ ਤੋਂ ਬਹੁਤ ਧੰਨਵਾਦ ਜਿੱਥੇ ਕਰਦਾ ਹਾਂ ਗ੍ਰਹਿ ਮੰਤਰੀ ਜੀ ਦਾ, ਅਮਿਤ ਸ਼ਾਹ ਜੀ ਦਾ, ਮਨੋਜ ਸਿਨਹਾ ਜੀ ਦਾ, ਜਿਹੜੇ ਲੈਫਟੀਨੈਂਟ ਗਵਰਨਰ ਨੇ। ਜੇ ਉੱਥੇ ਹੀ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਆਪਣੀਆਂ ਸਾਰੀਆਂ ਸਿੰਘ ਸਭਾਵਾਂ ਨੂੰ ਕਿ ਜਿਹੜੇ ਬਾਕੀ ਤੁਹਾਡੇ ਦੋ ਮੁੱਦੇ ਸੀਗੇ, ਅਸੀਂ ਉਹਦੇ ਤੇ ਵੀ ਕੰਮ ਕਰਦੇ ਪਏ ਹਾਂ। ਬਹੁਤ ਜਲਦੀ ਸਿੱਖਾਂ ਦੀ ਰਿਜ਼ਰਵੇਸ਼ਨ ਤੋਂ ਲੈ ਕੇ ਨੌਕਰੀਆਂ ਦੇ ਅੰਦਰ ਔਰ ਪੰਜਾਬੀ ਬੋਲੀ ਔਰ ਨਾਲ ਮਿਨੋਰਟੀ ਕਮਿਸ਼ਨ, ਇਹਦਾ ਵੀ ਤੁਰੰਤ ਜਲਦੀ ਪ੍ਰਭਾਵ ਤੋਂ ਲਾਗੂ ਕੀਤਾ ਜਾਏਗਾ। ਮੈਂ ਫਿਰ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰੀਆਂ ਸਿੱਖ ਸੰਸਥਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦੇ ਅੰਦਰ ਸਾਡਾ ਸਾਥ ਦਿੱਤਾ।